ਸੋਸ਼ਲ ਮੀਡੀਆ ਤੇ ਚਰਚਿਤ ਇੱਕ ਮਹਿਲਾ ਜੋ ਕਾਰ ਵਿੱਚ ਢੇਰ ਸਾਰੇ ਪੈਸੇ ਅਤੇ ਹਥਿਆਰਾਂ ਦੇ ਨਾਲ ਮੌਜੂਦ ਹੈ, ਨੂੰ ਗੁਲਜ਼ਾਰ ਸਿੰਘ ਰਣੀਕੇ ਦੀ ਪਤਨੀ ਦੱਸੇ ਜਾਣ ਦੇ ਵਿਰੋਧ ਵਿੱਚ ਰਣੀਕੇ ਦੇ ਬੇਟੇ ਗੁਰਿੰਦਰਪਾਲ ਸਿੰਘ ਰਣੀਕੇ ਨੇ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ। ਇਸ ਮੌਕੇ ਤੇ ਗੁਰਿੰਦਰਪਾਲ ਸਿੰਘ ਰਣੀਕੇ ਅਤੇ ਐਸਪੀ ਹਰਪਾਲ ਸਿੰਘ ਨੇ ਕਿਹਾ।
2-3 ਦਿਨ ਪਹਿਲਾਂ 14 ਤਰੀਕ ਨੂੰ ਮੈਂ ਸ਼ਾਮ ਨੂੰ ਇੱਕ ਸੋਸ਼ਲ ਮੀਡੀਆ ਤੇ ਮੈਂ ਵੀਡੀਓ ਦੇਖਦਾ, ਕਿਸੇ ਨੇ ਵੀਡੀਓ ਵਾਇਰਲ ਕੀਤੀ ਹੋਈ ਹੈ ਤੇ ਉਹਦੇ ਤੇ ਮੇਰੇ ਫਾਦਰ ਸਾਹਿਬ ਵੱਲੋਂ ਨਾਮ ਲਿਖ ਕੇ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਤੇ ਅੱਗੋਂ ਉਹਨਾਂ ਦੀ ਘਰਵਾਲੀ ਕਰਕੇ ਸਾਂ ਲਿਖਿਆ। ਮੈਂ ਦੇਖਿਆ, ਚਲੋ ਮੈਨੂੰ ਸ਼ੌਕ ਲੱਗਾ ਵੀ ਇਹ ਵੀਡੀਓ ਕਿਸੇ ਨੇ, ਕਿਸੇ ਵਿਰੋਧੀ ਨੇ ਕਰ ਦਿੱਤੀ ਹੋਊ ਜਾਂ ਕਿਸੇ, ਅੱਜਕੱਲ੍ਹ ਚਲੋ ਮੁੰਡੇ ਸ਼ਰਾਰਤ ਕਰਦੇ ਆ। ਫਿਰ ਮੈਂ 15 ਤਰੀਕ ਨੂੰ ਸਵੇਰੇ ਉੱਠ ਕੇ ਮੈਂ ਆਪਣਾ ਸੋਸ਼ਲ ਮੀਡੀਆ ਚੈੱਕ ਕੀਤਾ, ਫੇਸਬੁੱਕ ਚੈੱਕ ਕੀਤੀ, ਤਾਂ ਮੈਨੂੰ ਬੜਾ ਦੁੱਖ ਲੱਗਾ, ਬੜਾ ਸ਼ੌਕ ਲੱਗਾ ਵੀ ਇੱਕ ਸਾਡੇ ਪੰਜਾਬ ਦੀ ਨਾਮਵਰ ਹਸਤੀ, ਮੌਜੂਦਾ ਐਮਐਲਏ, ਉਹ ਤਾਂ ਚਲੋ ਬਹੁਤ ਸਤਿਕਾਰਯੋਗ ਆ, ਮੇਰਾ ਵੱਡਾ ਵੀਰ ਆ, ਉਹਨੇ ਆਪਣੇ ਫੇਸਬੁੱਕ ਪੇਜ ਤੋਂ ਉਸ ਵੀਡੀਓ ਨੂੰ ਵਾਇਰਲ ਕੀਤਾ ਹੋਇਆ ਬੜੀ ਜ਼ਿੰਮੇਵਾਰੀ ਦੇ ਨਾਲ, ਤੇ ਉਹਦੇ ਨਾਲ ਉੱਤੇ ਲਿਖਿਆ ਹੋਇਆ ਵੀ ਪਤਾ ਨਹੀਂ ਕੀ ਕੱਚੇ ਮਕਾਨਾਂ ਤੋਂ ਇੱਦਾਂ ਦਾ ਕੋਈ ਹੈਗਾ ਸੀ ਕੁਛ ਲਿਖਿਆ ਇੱਦਾਂ ਦਾ। ਤੇ ਮੈਨੂੰ ਸਮਝ ਆਈ ਵੀ ਇਹ ਇੱਕ ਜ਼ਿੰਮੇਵਾਰ ਬੰਦਾ, ਸਿਆਣਾ ਬਣਾ ਬੰਦਾ, ਚਲੋ ਮੈਂ ਬੜੀ ਰਿਸਪੈਕਟ ਕਰਦਾ ਉਹਦੀ, ਉਹਨੇ ਕਿਸ ਤਰ੍ਹਾਂ ਪਾ ਦਿੱਤੀ ਜਾਂ ਉਹ ਮੇਬੀ ਜਾਣਦਾ ਹੋਊਗਾ ਜਾਂ ਕਿਸ ਤਰ੍ਹਾਂ। ਮੈਂ ਉਹਨਾਂ ਨੂੰ ਫੋਨ ਕੀਤਾ ਬੈਂਸ ਸਾਹਿਬ ਨੂੰ। ਬੈਂਸ ਸਾਹਿਬ, ਚਲੋ ਸਾਡੀ ਸਤਿ ਸ਼੍ਰੀ ਅਕਾਲ ਹੋਈ, ਹਾਲ ਚਾਲ ਪੁੱਛਿਆ, ਚਲੋ ਜੋ ਦਸਤੂਰ ਹੁੰਦਾ। ਤੇ ਮੈਂ ਪੁੱਛਿਆ, ਬੈਂਸ ਸਾਹਿਬ ਤੁਸੀਂ ਮੇਰੇ ਮਦਰ ਨੂੰ ਜਾਣਦੇ ਹੋ, ਤੁਸੀਂ ਦੇਖਿਆ ਕਦੀ ਉਹਨਾਂ ਨੂੰ? ਉਹ ਕਹਿੰਦੇ ਨਹੀਂ ਬ੍ਰਦਰ, ਮੈਂ ਮਤਲਬ ਤੁਹਾਡੇ ਮਦਰ ਨੂੰ ਕਦੀ ਦੇਖਿਆ ਨਹੀਂ, ਨਾ ਮੈਂ ਕਦੀ ਮਿਲਿਆ। ਮੈਂ ਕਿਹਾ ਫਿਰ ਤੁਸੀਂ ਕਿਸ ਜ਼ਿੰਮੇਵਾਰੀ ਦੇ ਨਾਲ ਆਪਣੇ ਫੇਸਬੁੱਕ ਪੇਜ ਤੇ ਤੁਸੀਂ ਮੇਰੇ ਮਦਰ ਦਾ ਕੋਈ ਪਤਾ ਨਹੀਂ ਕੋਈ ਲੇਡੀ ਆ ਤੇ ਉਹਨੂੰ ਮੇਰੇ ਮਦਰ ਦੇ ਨਾਲ ਤੁਸੀਂ ਜੋੜ ਕੇ ਤੁਸੀਂ ਵਾਇਰਲ ਕੀਤੀ ਆ? ਤੇ ਉਹ ਕਹਿੰਦੇ ਜੀ ਮੈਨੂੰ ਤੇ ਪਤਾ ਨਹੀਂ, ਮੈਂ ਚੈੱਕ ਕਰਦਾ ਜੀ, ਮੈਂ ਚੈੱਕ ਕਰਦਾ। ਮੈਂ ਕਿਹਾ ਇਹ ਤੇ ਕੋਈ ਗੱਲ ਨਹੀਂ, ਚੈੱਕ ਕਰਨ ਵਾਲਾ ਕੰਮ ਕੀ ਇਹਦੇ ਵਿੱਚ, ਜੇ ਤਾਂ ਤੁਸੀਂ ਜਾਣਦੇ ਹੋ ਫਿਰ ਤਾਂ ਤੁਸੀਂ ਮੰਨੋ ਵੀ ਹਾਂ ਵੀ ਮੈਂ ਜਾਣਦਾ। ਤੇ ਕਹਿੰਦੇ ਤੁਹਾਡੇ ਕੋਲ ਕੀ ਹੈ? ਮੈਂ ਕਿਹਾ ਜੀ ਮੈਂ ਤੁਹਾਨੂੰ ਉਹ ਮੇਰੇ ਕੋਲ ਜੋ ਹੈਗਾ ਮੈਂ ਤੁਹਾਨੂੰ ਸਨੈਪਸ਼ਾਟ ਭੇਜ ਦੇਣਾ। ਤੇ ਮੈਂ ਪੁੱਛਿਆ ਤੁਹਾਡਾ WhatsApp ਜਿਹੜੇ ਜਿਸ ਨੰਬਰ ਤੇ ਮੈਂ ਕਾਲ ਕੀਤੀ ਸੀ ਤੇ ਉਸੇ ਚੱਲਦਾ? ਕਹਿੰਦੇ ਹਾਂਜੀ ਚੱਲਦਾ। ਮੈਂ ਭੇਜ ਦਿੱਤਾ ਤੇ WhatsApp ਤੇ ਜਦੋਂ ਮੈਂ ਭੇਜਿਆ ਤੇ ਮੈਨੂੰ ਉਹਨਾਂ ਦਾ ਮੈਸੇਜ ਆਉਂਦਾ ਵੀ ਪਲੀਜ਼ ਬ੍ਰਦਰ ਵੇਟ, we wait ਕਰ, ਮੈਂ ਚੈੱਕ ਕਰਦਾ। ਮੈਂ ਚਲੋ ਠੀਕ ਹੈ, ਬੰਦਾ ਚੈੱਕ ਕਰਦਾ। ਉਸ ਤੋਂ ਬਾਅਦ ਨਾ ਉਹਨਾਂ ਦਾ ਕੋਈ ਰਿਪਲਾਈ ਆਇਆ, ਨਾ ਮੈਨੂੰ ਕੋਈ ਫੋਨ ਆਇਆ, ਨਾ ਕੋਈ ਗੱਲ, ਨਾ ਬਾਤ। ਤੇ ਮੈਂ ਆਹ 2 ਦਿਨ ਤਾਂ ਮੈਂ ਵੇਟ ਹੀ ਕਰਦਾ ਸੀ। ਮੈਂ ਚਲੋ ਮੈਂ ਕੱਲ੍ਹ ਵੀ ਸ਼ਾਇਦ ਕੋਈ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ ਕੁਛ ਨਾ ਕੁਛ ਚੱਲ ਰਿਹਾ। ਚਲੋ ਥੋੜ੍ਹਾ ਟਾਈਮ ਲੱਗਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਫੇਸਬੁੱਕ ਪੇਜ ਹੀ ਮੇਰੇ ਖਿਆਲ ਡਿਲੀਟ ਕਰ ਦਿੱਤਾ ਜਾਂ ਪਤਾ ਨਹੀਂ ਹੁਣ ਉਹ ਪੇਜ ਨਹੀਂ ਸ਼ੋਅ ਹੁੰਦਾ। ਤੇ ਕੁਝ ਸਮਾਂ ਹੋਰ ਲੰਘਿਆ ਤੇ ਫਿਰ ਉਹੀ ਵੀਡੀਓ ਦਾ ਕੰਟੈਂਟ ਜਿਹੜਾ ਉਹ ਚੇਂਜ ਕਰਕੇ ਉਹ ਕੋਈ 15 ਲੱਖ ਮੋਦੀ ਦੇ ਲੱਗਦੇ ਬੀਬੀ ਨੂੰ ਮਿਲ ਗਏ, ਕੋਈ ਇੱਦਾਂ ਦਾ ਲਿਖ ਕੇ ਪਾ ਦਿੱਤਾ। ਚਲੋ ਮੇਰੇ ਕੋਲ ਉਹਦਾ ਵੀ ਹੈਗਾ ਸਾਰਾ ਰਿਕਾਰਡ, ਉਸ ਤਰੀਕੇ ਦੀ ਉਹ ਵੀਡੀਓ ਪਾਤੀ। ਮੈਂ ਸਮਝਦਾ ਵੀ ਚਲੋ ਇੱਕ ਸਿਆਸੀ ਬੰਦਿਆਂ ਦਾ ਹੁੰਦਾ ਇਹ ਸਿਆਸੀ ਲਾਹਾ ਲੈਣਾ, ਪਰ ਚਲੋ ਉਹ ਲੇਡੀ ਮੇਰੀ ਮਦਰ ਤਾਂ ਨਹੀਂ ਹੈ, ਪਰ ਮੈਂ ਕਹਿੰਦਾ ਵੀ ਇੱਕ ਚੰਗਾ ਇਨਸਾਨ, ਇੱਕ ਚੰਗਾ ਰਾਜਨੀਤਿਕ, ਇੱਕ ਚੰਗਾ ਜੇ ਸਿੱਖ ਕਹਿ ਲਈਏ, ਪਹਿਲੀ ਗੱਲ ਸਿੱਖ ਦੀ ਤੇ ਇਹ ਪਰਿਭਾਸ਼ਾ ਜਾਂ ਮਰਿਆਦਾ ਹੀ ਨਹੀਂ ਹੁੰਦੀ। ਪਰਾਏ ਦੀ ਕੀ, ਮੈਂ ਸਮਝਦਾ ਵੀ ਦੁਸ਼ਮਣ ਦੀ ਵੀ ਧੀ ਭੈਣ ਜਿਹੜੀ ਹੁੰਦੀ ਉਹਦੇ ਵੀ ਆਪਾਂ ਨੂੰ ਪਰਦੇ ਜਿਹੜੇ ਆ ਉਹ ਰੱਖਣੇ ਚਾਹੀਦੇ। ਇਹ ਬੜੀ ਮੰਦਭਾਗੀ ਗੱਲ ਹੈ ਬੈਂਸ ਸਾਹਿਬ ਨੇ ਕੀਤੀ। ਤੇ ਉਸ ਤੋਂ ਬਾਅਦ ਇੱਕ ਸਾਡਾ ਤੁਹਾਡਾ ਆਪਣਾ ਮੀਡੀਆ ਵਾਲੇ ਨੇ, ਚਲੋ ਮੈਨੂੰ ਸ਼ਰਮ ਆਉਂਦੀ ਆ, ਉਹਨਾਂ ਨੇ ਉਹ ਵੀਡੀਓ ਵਾਇਰਲ ਕੀਤੀ, ਉਹੀ ਵੀਡੀਓ। ਤੇ ਮੈਂ ਨਾ ਉਹਨਾਂ ਨੇ ਮੈਨੂੰ ਪੁੱਛਿਆ, ਨਾ ਕੋਈ ਮੇਰੇ ਫਾਦਰ ਨੂੰ ਪੁੱਛਿਆ, ਨਾ ਸਾਨੂੰ ਕੋਈ ਵਰਜਨ ਲਿਆ। ਬੇਸਿਕਲੀ ਆਪਾਂ ਜਦੋਂ ਕੋਈ ਤੁਸੀਂ ਇਹ ਮੀਡੀਆ ਵਾਲੇ ਸਾਰੇ ਸਾਹਮਣੇ ਬੈਠੇ ਹੋ, ਜੇ ਤੁਹਾਡੇ ਕੋਲ ਕੋਈ ਚੀਜ਼ ਇਸ ਤਰ੍ਹਾਂ ਦੀ ਆਉਂਦੀ ਹੈ ਤਾਂ ਤੁਹਾਡਾ ਕੀ ਫਰਜ਼ ਬਣਦਾ? ਤੁਸੀਂ ਉਹਨੂੰ ਪੁਖਤਾ ਹੋਣ ਦਾ ਸਬੂਤ ਲਓਗੇ ਜਾਂ ਉਹਨੂੰ ਮਤਲਬ ਕਨਫਰਮ ਕਰੋਗੇ ਜਾਂ ਵਰਜਨ ਲਓਗੇ? ਮੇਰੇ ਖਿਆਲ ਤੁਹਾਡਾ ਇਹ ਰੂਲ ਹੈ, ਮੇਰੇ ਖਿਆਲ ਇਹ ਤੁਹਾਡਾ ਐਕਟ ਦੇ ਅੰਦਰ ਆਉਂਦਾ, ਤੇ ਨਾ ਕਿ ਤੁਸੀਂ ਜਿੱਦਾਂ ਮਰਜ਼ੀ ਤੁਹਾਡੇ ਕੋਲ ਅੱਜ ਚੈਨਲ ਹੈ ਜਾਂ ਵੈਬ ਚੈਨਲ ਹੈ ਜਾਂ ਜੋ ਵੀ ਹੈ, ਤੁਸੀਂ ਜਿਹਨੂੰ ਜਿੱਦਾਂ ਮਰਜ਼ੀ ਜੋ ਮਰਜ਼ੀ ਇਸ ਤਰ੍ਹਾਂ ਪਾ ਦਿਆ ਕਰੋਗੇ। ਸੋ ਮੈਨੂੰ, ਸਾਡੇ ਪਰਿਵਾਰ ਨੂੰ, ਮੈਨੂੰ ਖੁਦ ਇਸ ਗੱਲ ਨੂੰ ਬੜੀ ਸਾਡੇ ਮਨ ਨੂੰ ਸਮਾਜਿਕਲੀ, ਸਿਆਸੀ ਤੌਰ ਤੇ ਤੇ ਪਰਿਵਾਰਕ ਤੌਰ ਤੇ ਸਾਡੇ ਮਨ ਨੂੰ ਬੜੀ ਠੇਸ ਪਹੁੰਚੀ ਹੈ। ਤੇ ਮੈਂ ਅੱਜ ਇੱਥੇ ਆਪਣੇ ਐਸਐਸਪੀ ਆਫਿਸ ਕੰਪਲੇਂਟ ਜਿਹੜੀ ਆ ਉਹ ਦੇਣ ਆਇਆ ਸੀ। ਮੰਗ ਕੋਈ ਨਹੀਂ ਜੀ, ਮੰਗ ਮੇਰੀ ਤੇ ਇਹੋ ਹੀ ਆ, ਮੈਨੂੰ ਜੋ ਮੈਂ ਕੰਪਲੇਂਟ ਕੀਤੀ ਹੈ, ਮੈਨੂੰ ਪੁਲਿਸ ਤੋਂ, ਇਹ ਪ੍ਰਸ਼ਾਸਨ ਤੋਂ ਆਸ ਆ ਵੀ ਮੈਨੂੰ ਇਨਸਾਫ ਮਿਲੂਗਾ। ਜੋ ਬਣਦੀ ਕਾਰਵਾਈ ਜਿਹੜੀ ਹੈ, ਜਿਹਨੇ ਜੋ ਕੀਤਾ ਉਹਦੇ ਮੁਤਾਬਕ ਜੋ ਕਾਨੂੰਨ ਕਹਿੰਦਾ, ਮੇਰੀ ਕੋਈ ਮੰਗ ਨਹੀਂ, ਜੋ ਕਾਨੂੰਨ ਕਹਿੰਦਾ ਉਹ ਕਾਰਵਾਈ ਹੋਣੀ ਚਾਹੀਦੀ।
ਅੱਜ ਹੁਣੇ ਸਾਡੇ ਕੋਲ ਸਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਦੇ ਬੇਟੇ ਗੁਰਿੰਦਰ ਲਾਲੀ ਰਣੀਕੇ ਕੰਪਲੇਂਟ ਦੇ ਕੇ ਗਏ ਸੀ। ਕੋਈ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀਡੀਓ ਵਾਇਰਲ ਹੋਈ ਆ, ਜਿਹਦੇ ਸਬੰਧ ਵਿੱਚ ਕੋਈ ਉਹਨਾਂ ਦੇ ਬੈਂਸ, ਸਿਮਰਨਜੀਤ ਸਿੰਘ ਬੈਂਸ ਜਿਹੜੇ ਆ, ਉਹਨਾਂ ਨੇ ਕੋਈ ਉਸ ਅਕਾਊਂਟ, ਉਹਨਾਂ ਦੇ ਅਕਾਊਂਟ ਦੇ ਉੱਤੋਂ ਉਹਨਾਂ ਨੇ ਮੈਸੇਜ ਕੀਤਾ। ਉਹਨਾਂ ਦੀ ਮਿਸਿਸ ਦੀ, ਗੁਲਜ਼ਾਰ ਸਿੰਘ ਰਣੀਕੇ ਉਹਨਾਂ ਦੀ ਮਿਸਿਸ ਦੀ ਇਹ ਫੋਟੋ ਆ, ਜਿਸ ਸਬੰਧ ਵਿੱਚ ਉਹਨਾਂ ਨੇ ਆਪਣੀ ਕੰਪਲੇਂਟ ਦੱਸਿਆ ਕਿ ਮੈਂ ਉਹਨਾਂ ਨੂੰ ਫੋਨ ਦੇ ਉੱਤੇ ਵੀ ਪੁੱਛਿਆ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਜੇ। ਉਸ ਤੋਂ ਬਾਅਦ ਉਹ ਕਹਿੰਦੇ ਕਿ ਮੈਂ ਮੈਸੇਜ ਕੀਤਾ ਤਾਂ ਉਹਨਾਂ ਨੇ ਕੋਈ ਮੈਨੂੰ ਮੈਸੇਜ ਨਹੀਂ ਦਿੱਤਾ। ਉਹਦੇ ਸਬੰਧ ਵਿੱਚ ਉਹਨਾਂ ਨੇ ਇੱਕ ਕੰਪਲੇਂਟ ਫਾਈਲ ਕੀਤੀ ਹੈ, ਜਿਹਦੇ ਸਬੰਧ ਵਿੱਚ ਅਸੀਂ ਆਪਣਾ ਸਾਈਬਰ ਸੈੱਲ ਨੂੰ ਜਿਹੜੀ ਕੰਪਲੇਂਟ ਜਿਹੜੀ ਮਾਰਕ ਕੀਤੀ ਹੈ, ਕਿਉਂਕਿ ਇਹ ਹੈ ਸੋਸ਼ਲ ਮੀਡੀਆ ਦੇ ਰਿਕਾਰਡਿੰਗ ਆ, ਠੀਕ ਹੈ। ਇਹਦੇ ਪ੍ਰਤੀ ਪੜਤਾਲ ਕਰਕੇ ਜੋ ਵੀ ਲੀਗਲੀ ਕਾਰਵਾਈ ਬਣਦੀ ਉਹ ਕੀਤੀ ਜਾਏਗੀ।